Nawanshahr Sargarmiyan programme ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਆ ਜਾਓ ਚੱਲੀਏ ਜੋਗੀ ਦੇ ਮੇਲੇ,
ਜੈ ਬਾਬੇ ਦੀ, ਸਾਰੇ ਭਗਤਾਂ ਨੂੰ ਜੈ ਬਾਬੇ ਦੀ। ਕੁਛ ਕਾਰਨਾਂ ਕਰਕੇ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਯਾਤਰਾ ਸਾਨੂੰ ਅੱਗੇ ਪੈਂਡਿੰਗ ਕਰਨੀ ਪੈ ਗਈ ਸੀ, ਅੱਗੇ ਕੁਛ ਦਿਨ ਘਟਾਉਣੇ ਪੈ ਗਏ ਸੀ, ਕੁਛ ਜੋ ਕੁਛ ਘਟਨਾ ਦੁਰਘਟਨਾ ਹੋਈਆਂ ਸੀਗੀਆਂ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ।
ਨਹੀਂ ਉਹ ਨਾਲ ਜਾਣੇ ਤੇਰੇ ਪੈਸੇ ਧੇਲੇ। ਆ ਜਾਓ।
ਸੋ ਹੁਣ ਅਸੀਂ ਬਾਬਾ ਜੀ ਦੀ ਕਿਰਪਾ ਦੇ ਨਾਲ ਹੁਣ ਥੋੜ੍ਹੇ ਜਿਹੇ ਦਿਨ ਸੁਧਰ ਗਏ ਨੇ। ਹੁਣ ਆਪਾਂ ਯਾਤਰਾ ਤੀਹ ਇਕੱਤੀ ਮਈ, ਪਹਿਲੀ ਫਸਟ ਜੂਨ, ਤੀਹ ਇਕੱਤੀ ਮਈ ਅਤੇ ਫਸਟ ਜੂਨ ਨੂੰ ਆਪਾਂ ਨਿਰਧਾਰਿਤ ਕੀਤੀ ਹੈ। ਸੋ ਸਾਰਿਆਂ ਨੂੰ ਮੈਂ ਇਸ ਗੱਲ ਵਾਸਤੇ ਜਾਣੂ ਕਰਵਾਉਣਾ ਚਾਹੁੰਦਾ ਹਾਂ ਕਿ ਬਈ ਜੋ ਕੁਛ ਹੋਏਗਾ ਉਹ ਉਸ ਤਰ੍ਹਾਂ ਹੀ ਜੋ ਪਹਿਲਾਂ ਨਿਸ਼ਚਿਤ ਹੈ ਉਸ ਤਰ੍ਹਾਂ ਹੀ ਹੋਏਗਾ। ਸਵੇਰੇ ਅੱਠ ਵਜੇ ਆਪਾਂ ਜਾਣਾ ਹੈ, ਠੀਕ। ਤੁਹਾਨੂੰ ਸਾਰਿਆਂ ਨੂੰ ਇਨਫੋਰਮ ਕੀਤਾ ਜਾਏਗਾ। ਜੇ ਤੁਸੀਂ ਸਾਰੇ ਇੱਕ ਦੂਜੇ ਨੂੰ ਜਿਹੜੇ ਸਾਡੇ ਨਾਲ ਨਹੀਂ ਇਨਵੋਲਵਮੈਂਟ ਹੈਗੇ, ਤੁਸੀਂ ਉਹਨਾਂ ਨੂੰ ਇਨਫੋਰਮ ਕਰ ਦਿਓ ਕਿ ਵੀ ਇਸ ਇਸ ਤਰ੍ਹਾਂ ਕਿ ਆਹ ਦਿਨਾਂ ਦੇ ਵਿੱਚ ਕਿ ਵੀ ਆਪਾਂ ਜਾਣਾ ਹੈ ਤੀਹ ਇਕੱਤੀ ਮਈ ਅਤੇ ਫਸਟ ਜੂਨ ਨੂੰ। ਲਾਡੀ ਨੇ ਮੈਸੇਜ ਵੀ ਪਾ ਦਿੱਤਾ। ਤੋ ਸੋ ਪਲੀਜ਼ ਸਾਰੇ ਧਿਆਨ ਰੱਖਦੇ ਹੋਏ ਇਸ ਮੈਸੇਜ ਦਾ ਰਿਪਲਾਈ ਦੇ ਦਿਓ। ਸਾਰਿਆਂ ਨੂੰ ਜੈ ਬਾਬਾ ਜੀ ਦੀ, ਜੈ ਬਾਬਾ ਜੀ ਦੀ। ਬਾਬਾ ਪੁੰਨਹਰੀ ਸਾਰਿਆਂ ਦੇ ਅਪਾਰ ਕਿਰਪਾ ਬਣਾਏ ਰੱਖੇ। ਜੈ ਬਾਬਾ ਜੀ ਦੀ।
ਨਵਾਜ਼ ਸਤਿਗੁਰੂ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਚਰਨਾਂ ਦੀ ਟੇਕ ਲੈ ਰਹੇ ਗੁਰੂ ਸਵਾਰੇ ਸਾਧ ਸੰਗਤ ਜੀਓ, ਮਾਲਕ ਨੇ ਕਿਰਪਾ ਕੀਤੀ ਹੈ, ਸਤ ਸੰਗਤ ਕਰਨ ਦਾ ਸੁਭਾਗ ਪ੍ਰਾਪਤ ਹੋਇਆ ਹੈ। ਕਿ ਪਾਤਸ਼ਾਹ ਜੀ ਬਾਣੀ ਅੰਦਰ ਬਚਨ ਕਰਦੇ ਨੇ, ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ, ਗੁਰ ਪ੍ਰਸਾਦ ਪਰਮ ਪਦ ਪਾਇਆ, ਸੂਕੇ ਕਾਸ਼ਟ ਹਰਿਆ। ਕਿ ਜਿਨ੍ਹਾਂ ਨੂੰ ਸਤ ਦੀ ਸੰਗਤ ਮਿਲਦੀ ਹੈ, ਜਿਹੜੇ ਜੀਵ ਸਤ ਦੀ ਸੰਗਤ ਕਰਦੇ ਨੇ, ਭਵਜਲ ਸੰਸਾਰ ਤੋਂ ਤਰ ਜਾਂਦੇ ਨੇ, ਕਿਉਂਕਿ ਗੁਰਦੇਵ ਪਾਤਸ਼ਾਹ ਜੀ ਬਚਨ ਕਰਦੇ ਨੇ, ਉੱਤਮ ਸੰਗਤ ਉੱਤਮ ਹੋਵੈ, ਗੁਣ ਕੋ ਧਾਵੈ ਅਵਗੁਣ ਧੋਵੈ। ਕਿ ਉੱਤਮ ਸੰਗਤ ਸ੍ਰੇਸ਼ਟ ਸਚਿਆਰਿਆਂ ਦੀ ਸੰਗਤ ਕਰਨ ਦੇ ਨਾਲ ਜੀਵ ਸ੍ਰੇਸ਼ਟ ਹੋ ਜਾਂਦਾ ਹੈ, ਸਚਿਆਰਾ ਹੋ ਜਾਂਦਾ ਹੈ। ਕਿਉਂਕਿ ਆਮ ਤੌਰ ਤੇ ਆਪਾਂ ਇਹ ਬਚਨ ਸੁਣਦੇ ਆ ਨਾ, ਜੈਸੀ ਸੰਗਤ ਵੈਸੀ ਰੰਗਤ। ਕਿ ਜਿਹੋ ਜਿਹੀ ਸੰਗਤ, ਜਿਹੋ ਜਿਹਾ ਸੰਗ ਕੋਈ ਜੀਵ ਕਰਦਾ ਹੈ, ਉਹੋ ਜਿਹਾ ਰੰਗ ਮਨੁੱਖ ਨੂੰ ਉਸ ਦੇ ਉੱਪਰ ਚੜ੍ਹ ਜਾਂਦਾ ਹੈ। ਮਨੁੱਖ ਦੇ ਅੰਦਰ ਉਹੋ ਜਿਹੇ ਗੁਣ ਪ੍ਰਵੇਸ਼ ਕਰ ਜਾਂਦੇ ਨੇ ਜਿਹੋ ਜਿਹੇ ਪੁਰਸ਼ਾਂ ਦੀ ਮਨੁੱਖ ਸੰਗਤ ਕਰਦਾ ਹੈ। ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਨੇ ਕਿ ਉੱਤਮ ਸੰਗਤ, ਜਿਹੜੀ ਉੱਤਮ ਪੁਰਸ਼ਾਂ ਦੀ ਸੰਗਤ ਹੈ, ਉਹ ਜੀਵ ਨੂੰ ਉੱਤਮ ਕਰਦੀ ਹੈ। ਅੰਦਰ ਸਚਿਆਰੇ ਗੁਣ, ਸ੍ਰੇਸ਼ਟ ਗੁਣ ਪੈਦਾ ਹੁੰਦੇ ਨੇ ਤੇ ਸ੍ਰੇਸ਼ਟ ਗੁਣਾਂ ਦਾ ਧਾਰਨੀ ਹੋ ਕਰਕੇ ਮਨੁੱਖ ਪਰਮਾਤਮਾ ਦੇ ਦਰਸਾਏ ਮਾਰਗ ਤੇ ਚੱਲਦਾ ਹੈ ਤੇ ਜਿਹੜਾ ਉਸ ਮਾਰਗ ਤੇ ਚੱਲਣ ਲੱਗ ਪੈਂਦਾ, ਫਿਰ ਸੰਸਾਰ ਦੇ ਵਿੱਚ ਉਸ ਦੀ ਉਸਤਤ ਹੁੰਦੀ ਹੈ, ਸਿਫਤ ਕਰਦੇ ਨੇ ਲੋਕ। ਉਸ ਦੀਆਂ ਉਦਾਹਰਣਾਂ ਦੇ ਕਰਕੇ ਮਨੁੱਖ ਨੂੰ ਸਮਝਾਇਆ ਜਾਂਦਾ ਹੈ। ਮੇਰੇ ਪਾਤਸ਼ਾਹ ਜੀ ਬਚਨ ਕਰਦੇ ਨੇ ਨਾ, ਮੇਰੇ ਮਾ ਸਤਿਗੁਰੂ ਜੀ ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ, ਕੇ ਜਿਹੜੇ ਜੀਵ ਸੱਚ ਦੇ ਮਾਰਗ ਤੇ ਚੱਲਦੇ ਨੇ ਉਹਨਾਂ ਦੀ ਉਸਤਤ ਕਰਦੇ ਨੇ। ਆਪਾਂ ਤੱਕ ਸਕਦੇ ਹਾਂ ਸਮਾਜ ਦੇ ਅੰਦਰ ਉਹਨਾਂ ਲੋਕਾਂ ਦੀਆਂ ਉਦਾਹਰਣਾਂ ਆਪਾਂ ਨੂੰ ਮਿਲ ਜਾਂਦੀਆਂ ਨੇ ਤੇ ਲੋਕ ਉਹਨਾਂ ਲੋਕਾਂ ਦੀਆਂ ਉਦਾਹਰਣਾਂ ਦੇ ਕੇ ਹੀ ਇੱਕ ਦੂਜੇ ਨੂੰ ਸਮਝਾਉਂਦੇ ਨੇ ਕਿ ਫਲਾਣੇ ਦੇ ਜੀਵਨ ਵੱਲ ਦੇਖਿਆ ਜਾਵੇ, ਕਿਉਂਕਿ ਉਸ ਦੀ ਸੰਗਤ ਉੱਤਮ ਹੈ, ਉਸ ਦੇ ਅੰਦਰ ਗੁਣ ਸ਼੍ਰੇਸ਼ਟ ਨੇ। ਜੇ ਸ਼੍ਰੇਸ਼ਟ ਗੁਣਾਂ ਦਾ ਉਹ ਧਾਰਨੀ ਹੈ ਤਾਂ ਹੀ ਲੋਕ ਉਸ ਜੀਵ ਦੀਆਂ ਉਦਾਹਰਣਾਂ ਦਿੰਦੇ ਨੇ। ਇਸ ਕਰਕੇ ਗੁਰੂਦੇਵ ਪਾਤਸ਼ਾਹ ਜੀ ਬਚਨ ਕਰਦੇ ਨੇ, ਆ ਮਨੁੱਖ ਸੱਚ ਦੀ ਸੰਗਤ ਕਰਨੀ ਕਰ, ਸ਼੍ਰੇਸ਼ਟ ਪੁਰਸ਼ਾਂ ਦੀ ਸੰਗਤ ਕਰਨੀ ਕਰ। ਤਿਤ ਜਾਏ ਬਹੋ ਸਤ ਸੰਗਤੀ, ਜਿੱਥੈ ਹਰ ਕਾ ਹਰ ਨਾਮ ਬਿਲੋਈਐ, ਸਹਿਜੇ ਹੀ ਹਰ ਨਾਮ ਲਿਓ ਹਰ ਤਤ ਨਾ ਕੋਈਐ। ਕਿ ਐ ਮਨੁੱਖਾ ਸਚਿਆਰਿਆਂ ਦੀ ਸੰਗਤ ਕਰ, ਜੇ ਸਚਿਆਰਿਆਂ ਦੀ ਸੰਗਤ ਕਰੇਗਾ ਤੇਰੇ ਜੀਵਨ ਦੇ ਅੰਦਰ ਤਬਦੀਲੀ ਆ ਜਾਵੇਗੀ। ਮਾਲਕ ਨੇ ਕਿਰਪਾ ਕੀਤੀ ਹੈ, ਰਲ ਮਿਲ ਕਰਕੇ ਆਪਾਂ ਸੱਤ ਦੀ ਸੰਗਤ ਕਰ ਰਹੇ ਹਾਂ। ਪਾਤਸ਼ਾਹ ਜੀ ਕਿਰਪਾ ਕਰਨ ਇਸ ਵੇਲੇ ਦੀ ਇਹ ਜਿਹੜੀ ਘੜੀ ਹੈ ਕਿ ਮਾਲਕ ਆਪਣੇ ਚਰਨਾਂ ਦੇ ਵਿੱਚ ਲਵਾ ਕਰਕੇ ਆਪਣੇ ਚਰਨਾਂ ਦੇ ਵਿੱਚ ਇਹ ਅੱਜ ਦਾ ਆਰੰਭ ਹੋਇਆ ਜਿਹੜਾ ਜੇਠ ਦਾ ਮਹੀਨਾ ਹੈ, ਪਾਤਸ਼ਾਹ ਜੀ ਸੁਖਿਆਂ ਭਰਿਆ ਬਤੀਤ ਕਰਾਉਣ, ਕਿਉਂਕਿ ਇੱਕ ਘੜੀ ਤੋਂ ਅੱਧੀ ਘੜੀ ਵੀ ਮਾ ਪਾਤਸ਼ਾਹ ਜੀ ਨੇ ਸਾਨੂੰ ਸੱਤ ਦੀ ਸੰਗਤ ਕਰਨ ਵਾਸਤੇ ਕਿਹਾ, ਭਲੇ ਪੁਰਸ਼ਾਂ ਦੀ ਸੰਗਤ ਦੇ ਵਿੱਚ ਜੁੜਨ ਵਾਸਤੇ ਗੁਰਬਾਣੀ ਦੇ ਵਿੱਚ ਆਪਾਂ ਨੂੰ ਦ੍ਰਿੜ ਕਰਾਉਣਾ ਕੀਤਾ। ਕਬੀਰ ਸਾਹਿਬ ਜੀ ਦੇ ਆਪਾਂ ਬਚਨ ਪੜ੍ਹੀਏ, ਕਬੀਰ ਸਾਹਿਬ ਜੀ ਬੜੇ ਸੁੰਦਰ ਬਚਨ ਕਰਦੇ ਨੇ। ਕਬੀਰ ਏਕ ਘੜੀ ਆਧੀ ਘੜੀ, ਆਧੀ ਹੂੰ ਤੇ ਆਧ, ਕਿ ਇੱਕ ਘੜੀ ਤੋਂ ਅੱਧੀ ਘੜੀ, ਉਸ ਅੱਧੀ ਘੜੀ ਦੀ ਵੀ ਅੱਧੀ ਘੜੀ, ਚੌਥਾ ਹਿੱਸਾ ਵੀ। ਜੇ ਭਗਤਨ ਸੇਤੀ ਗੋਸ਼ਟੇ ਜੋ ਕੀਨੇ ਸੋ ਲਾਭ। ਜੇ ਮਾਲਕ ਦੇ ਪਿਆਰਿਆਂ ਦੀ ਸੰਗਤ ਕਰੇਗਾ ਨਾ, ਐ ਮਨੁੱਖ ਗੋਸ਼ਟੀ ਕਰੇਗਾ, ਗਿਆਨ ਦੀ ਵਿਚਾਰ ਕਰੇਗਾ, ਤੈਨੂੰ ਲਾਭ ਮਿਲੇਗਾ। ਤੇ ਪਾਤਸ਼ਾਹ ਜੀ ਨੇ ਕਿਰਪਾ ਕੀਤੀ ਹੈ, ਆਪਾਂ ਨੂੰ ਅੱਜ ਸੰਗਤ ਕਰਨ ਦਾ ਇਹ ਸੁਭਾਗ ਪ੍ਰਾਪਤ ਹੋਇਆ ਹੈ। ਜੇਠ ਦਾ ਮਹੀਨਾ ਅੱਜ ਆਰੰਭ ਹੋਇਆ ਹੈ, ਆਰੰਭ ਹੋਏ ਨਵੇਂ ਸਾਲ ਦਾ ਇਹ ਜੋ ਤੀਸਰਾ ਮਹੀਨਾ ਹੈ ਤੇ ਬਾਰਾਂ ਰੁੱਤਾਂ, ਛੇ ਰੁੱਤਾਂ ਦੇ ਵਿੱਚੋਂ ਅੱਜ ਦੂਸਰੀ ਰੁੱਤ ਜਿਹੜੀ ਹੈ ਇਹ ਆਰੰਭ ਹੋਈ ਹੈ, ਕਿਉਂਕਿ ਬਾਰਾਂ ਮਹੀਨਿਆਂ ਦੀਆਂ ਛੇ ਰੁੱਤਾਂ ਨੇ, ਦੋ ਦੋ ਮਹੀਨੇ ਦੀ ਰੁੱਤ ਹੈ ਤੇ ਗ੍ਰੀਖਮ ਰੁੱਤ ਗੁਰਬਾਣੀ ਦੇ ਅੰਦਰ ਇਸ ਨੂੰ ਕਿਹਾ ਗਿਆ ਹੈ। ਸਤਿਗੁਰੂ ਜੀ ਗੁਰਬਾਣੀ ਅੰਦਰ ਕਥਨ ਕਰਦੇ ਨੇ, ਗ੍ਰੀਖਮ ਰੁੱਤ ਅਤ ਗਾਖੜੀ ਜੇਠ ਅਖਾੜੈ ਘਾਮ ਜੀਉ। ਜੇਠ ਤੇ ਹਾੜ ਜਿਹੜੇ ਇਹ ਦੋ ਮਹੀਨੇ ਨੇ, ਇਹ ਗ੍ਰੀਖਮ ਰੁੱਤ ਦੇ ਨੇ। ਗ੍ਰੀਖਮ ਰੁੱਤ ਭਾਵ ਅੱਤ ਦੀ ਗਰਮੀ ਜਿਹੜੀ ਹੈ ਇਹਨਾਂ ਦੋ ਮਹੀਨਿਆਂ ਦੇ ਵਿੱਚ ਪੈਂਦੀ ਹੈ। ਤੇ ਪਾਤਸ਼ਾਹ ਜੀ ਬਚਨ ਕਰਦੇ ਨੇ ਕਿ ਇਹਨਾਂ ਦੋ ਮਹੀਨਿਆਂ ਦੇ ਵਿੱਚ ਧਰਤੀ ਜਿਹੜੀ ਹੈ ਤਪਦੀ ਹੈ, ਸੂਰਜ ਜਦੋਂ ਆਪਣੀਆਂ ਕਿਰਨਾਂ ਧਰਤੀ ਦੇ ਉੱਤੇ ਬਖੇਰਦਾ ਹੈ ਨਾ, ਫਿਰ ਧਰਤੀ ਜਿਹੜੀ ਹੈ ਤਪਦੀ ਹੈ, ਤਪਸ਼ ਸਹਿੰਦੀ ਹੈ, ਤੇ ਉਸ ਤਪਸ਼ ਦੇ ਨਾਲ ਜਿਹੜੀ ਬਨਸਪਤੀ ਹੈ ਹੌਲੀ ਹੌਲੀ ਕਰਕੇ ਮੁਰਝਾਉਣੀ ਸ਼ੁਰੂ ਹੋ ਜਾਂਦੀ ਹੈ। ਇਸੇ ਤਰ੍ਹਾਂ ਮੇਰੇ ਸਤਿਗੁਰੂ ਪਾਤਸ਼ਾਹ ਜੀ ਬਾਣੀ ਅੰਦਰ ਕਥਨ ਕਰਦੇ ਨੇ, ਜਿਵੇਂ ਜੇਠ ਤੇ ਹਾੜ ਦੇ ਮਹੀਨੇ ਦੇ ਅੰਦਰ ਗਰਮੀ ਪੈਂਦੀ ਹੈ, ਸੂਰਜ ਦੀ ਤਪਸ਼ ਦੇ ਨਾਲ ਧਰਤੀ ਜਿਹੜੀ ਹੈ ਦੁੱਖ ਸਹਾਰਦੀ ਹੈ ਤੇ ਇਸ ਦੇ ਉੱਤੇ ਜਿਹੜੀ ਬਨਸਪਤੀ ਹੈ ਉਹ ਮੁਰਝਾ ਜਾਂਦੀ ਹੈ। ਤੇ ਜਿਨ੍ਹਾਂ ਜੀਵਾਂ ਦੇ ਹਿਰਦਿਆਂ ਦੇ ਵਿੱਚ ਸੂਰਜ ਜਿਵੇਂ ਗਰਮੀ ਬਖੇਰਦਾ, ਇਸੇ ਤਰ੍ਹਾਂ ਜਿਨ੍ਹਾਂ ਦੇ ਹਿਰਦਿਆਂ ਦੇ ਵਿੱਚ ਵਿਕਾਰ ਪੈਦਾ ਹੁੰਦੇ ਨੇ, ਉਹ ਜਿਹੜੇ ਵਿਕਾਰ ਨੇ ਮਨੁੱਖ ਨੂੰ ਦੁਖੀ ਕਰਦੇ ਨੇ, ਵਿਕਾਰ ਮਨੁੱਖ ਨੂੰ ਤਪਾਉਂਦੇ ਨੇ, ਤਪਸ਼ ਦੇ ਵਿੱਚ ਮਨੁੱਖ ਆ ਜਾਂਦਾ ਤੇ ਵਿਕਾਰਾਂ ਦੀ ਤਪਸ਼ ਦੇ ਵਿੱਚ ਆਇਆ ਹੋਇਆ ਜਿਹੜਾ ਮਨੁੱਖ ਹੈ ਨਾ, ਉਹ ਫਿਰ ਦੁੱਖ ਸਹਿੰਦਾ। ਗੁਰਦੇਵ ਪਾਤਸ਼ਾਹ ਜੀ ਬਚਨ ਕਰਦੇ ਨੇ, ਪਿਛਲੇ ਮਹੀਨੇ ਮੇਰੇ ਸਤਿਗੁਰੂ ਜੀ ਨੇ ਉਹਨਾਂ ਲੋਕਾਂ ਦਾ ਜ਼ਿਕਰ ਕੀਤਾ ਸੀ ਜਿਹੜੇ ਜੀਵ ਪ੍ਰਮਾਤਮਾ ਤੋਂ ਵਿਛੜ ਚੁੱਕੇ ਸਨ ਤੇ ਵਿਛੜ ਕੇ ਜਿਨ੍ਹਾਂ ਮਨੁੱਖਾਂ ਨੇ ਆਪਣੇ ਕੁਟੰਬ ਦੇ ਨਾਲ, ਸਾਕ ਸੰਬੰਧੀਆਂ ਦੇ ਨਾਲ, ਧੀਆਂ ਪੁੱਤਰਾਂ ਦੇ ਨਾਲ ਨਹੀਂ ਲਾਇਆ ਹੋਇਆ ਸੀ। ਪਾਤਸ਼ਾਹ ਜੀ ਬਚਨ ਕਰਦੇ ਨੇ, ਜਦੋਂ ਮਾਲਕ ਦੀ ਨਜ਼ਰ ਦੇ ਪਾਤਰ ਬਣੇ, ਗੁਰੂ ਦੀ ਚਰਨਾਂ ਦੀ ਉਹਨਾਂ ਨੇ ਟੇਕ ਲਈ, ਉਹਨਾਂ ਨੂੰ ਇਸ ਗੱਲ ਦੀ ਸੋਝੀ ਹੋ ਗਈ ਕਿ ਇਹ ਸਾਰਾ ਕੁਝ ਜਿਹੜਾ ਹੈ ਨਾ ਇਹ ਬਿਨਸਨਹਾਰ ਹੈ, ਕੋਈ ਕਿਸੇ ਦੇ ਨਾਲ ਨਿਭਣ ਵਾਲਾ ਨਹੀਂ ਤੇ ਇੱਕ ਵਾਹਿਗੁਰੂ ਦੇ ਨਾਮ ਤੋਂ ਬਿਨਾਂ ਅੱਗੇ ਮਨੁੱਖ ਤੋਂ ਸਭ ਕੁਝ ਖੋਹ ਲਿਆ ਜਾਂਦਾ ਹੈ। ਸਭ ਕੁਝ ਕਰਦਾ ਹੈ ਕਿ ਨਾਨਕ ਕੀ ਪ੍ਰਭ ਬੇਨਤੀ ਪ੍ਰਭ ਮਿਲੋ ਪ੍ਰਾਪਤ ਹੋਏ। ਫਿਰ ਵਿਸਾਖ ਦੇ ਮਹੀਨੇ ਦੇ ਵਿੱਚ ਕਥਨ ਕੀਤਾ ਸੀ ਪਾਤਸ਼ਾਹ ਜੀ ਨੇ ਕਿ ਮਨੁੱਖ ਨੇ ਬੇਨਤੀ ਕੀਤੀ ਕਿ ਪਾਤਸ਼ਾਹ ਮੇਰੀ ਹੇ ਵਾਹਿਗੁਰੂ ਜੀ, ਸਾਡੀ ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਹੈ, ਸਾਨੂੰ ਮਿਲਣਾ ਕਰੋ, ਜਿਸ ਦੇ ਨਾਲ ਸਾਡਾ ਜੀਵਨ ਰੂਪੀ ਜਿਹੜਾ ਵਿਸਾਖ ਦਾ ਮਹੀਨਾ ਉਹ ਸੁਹਾਵਣਾ ਹੋ ਜਾਵੇ। ਤੇ ਜਦੋਂ ਮਨੁੱਖ ਨੇ ਮਾਲਕ ਦੇ ਚਰਨਾਂ ਦੇ ਵਿੱਚ ਬੇਨਤੀ ਕੀਤੀ ਤੇ ਮਨੁੱਖ ਦੀ ਬੇਨਤੀ ਪਰਮਾਤਮਾ ਨੇ ਸਵੀਕਾਰ ਕਰ ਲਈ। ਫਿਰ ਕੀ ਹੋਇਆ? ਮਨੁੱਖ ਨੂੰ ਇਸ ਗੱਲ ਦੀ ਸੋਝੀ ਹੋ ਗਈ ਕਿ ਹਰ ਜੇਠ ਜੁੜੰਦਾ ਲੋੜੀਐ ਜਿਸ ਅੱਗੇ ਸਭ ਨਿਵੰਨ। ਕਿ ਉਹ ਮਾਲਕ ਵਾਹਿਗੁਰੂ ਪਰਮਾਤਮਾ ਜਿਹੜਾ ਵੱਡਾ ਹੈ, ਜੇਠ ਕਹਿੰਦੇ ਨੇ ਵੱਡੇ ਨੂੰ। ਆਪਾਂ ਸਮਾਜ ਦੇ ਵਿੱਚ ਵਿਚਰਦੇ ਹਾਂ, ਘਰ ਦੇ ਵਿੱਚ ਰਿਸ਼ਤੇਦਾਰੀਆਂ ਹੁੰਦੀਆਂ ਨੇ, ਸਭ ਤੋਂ ਵੱਡਾ ਜੋ ਘਰ ਦੇ ਵਿੱਚ ਪੁੱਤਰ ਹੁੰਦਾ ਹੈ ਉਸ ਨੂੰ ਜੇਠਾ ਕਿਹਾ ਜਾਂਦਾ ਹੈ। ਸਮਾਂ ਪਾ ਕਰਕੇ ਜਦੋਂ ਘਰ ਦੇ ਵਿੱਚ ਹੋਰ ਭਰਾ ਪੈਦਾ ਹੋ ਜਾਂਦਾ ਹੈ, ਰਿਸ਼ਤੇਦਾਰੀਆਂ ਅੱਗੇ ਵੱਧ ਜਾਂਦੀਆਂ ਨੇ, ਮਨੁੱਖ ਦਾ ਵਿਆਹ ਹੋ ਜਾਂਦਾ ਹੈ ਤੇ ਵੱਡੇ ਨੂੰ ਫਿਰ ਜੇਠਾ ਕਹਿ ਕੇ, ਜੇਠ ਕਹਿ ਕੇ ਪੁਕਾਰਿਆ ਜਾਂਦਾ ਹੈ। ਇਸੇ ਤਰ੍ਹਾਂ ਜੇਠ ਦਾ ਜਿਹੜਾ ਮਹੀਨਾ ਹੈ ਇਹ ਵੱਡਾ ਹੈ ਤੇ ਪ੍ਰਮਾਤਮਾ ਨੂੰ ਵੀ ਜੇਠ ਕਹਿ ਕਿਹਾ ਗਿਆ ਕਿ ਜਿਹੜਾ ਵੱਡਾ ਸਭ ਤੋਂ ਪ੍ਰਮਾਤਮਾ, ਜਿਸ ਨੂੰ ਪਾਤਸ਼ਾਹ ਜੀ ਕਥਨ ਕਰਦੇ ਨੇ, ਸੁਣ ਵੱਡਾ ਆਖੈ ਸਭ ਕੋਏ, ਕੇਵਡ ਵੱਡਾ ਡੀਠਾ ਹੋਏ। ਕਿ ਪ੍ਰਮਾਤਮਾ ਕਿੰਨਾ ਕੁ ਵੱਡਾ ਹੈ।
ਉਸ ਨੂੰ ਸਾਰੇ ਆਪਾਂ ਕਹਿੰਦੇ ਤੇ ਹੈ ਬਹੁਤ ਵੱਡਾ ਹੈ, ਵਿਸ਼ਾਲ ਹੈ, ਪਰ ਕਿਤਨਾ ਕੁ ਵੱਡਾ ਹੈ ਜਿਸਨੇ ਵੇਖਿਆ ਹੋਵੇ ਉਹ ਕਥਨ ਕਰ ਸਕਦਾ ਹੈ। ਤੇ ਪਾਤਸ਼ਾਹ ਜੀ ਹੁਣ ਇੱਥੇ ਕਹਿ ਰਹੇ ਨੇ, ਐ ਮਨੁੱਖ, ਤੇਰੇ ਜੀਵਨ ਦਾ ਜੇਠ ਰੂਪੀ ਮਹੀਨਾ ਜਿਹੜਾ ਆਰੰਭ ਹੋ ਗਿਆ ਹੈ, ਹੁਣ ਉਸ ਪ੍ਰਮਾਤਮਾ ਦੇ ਅੱਗੇ ਨਿਵਣਾ ਕਰ, ਉਸ ਪ੍ਰਮਾਤਮਾ ਦੇ ਚਰਨਾਂ ਦੀ ਟੇਕ ਲੈਣੀ ਕਰ, ਝੁਕਣਾ ਕਰ, ਜਿਸ ਪ੍ਰਮਾਤਮਾ ਦੇ ਅੱਗੇ ਸਮੁੱਚੀ ਕਾਇਨਾਤ ਝੁਕਦੀ ਹੈ। ਤੇ ਪਾਤਸ਼ਾਹ ਜੀ ਨੂੰ ਹੁਣ ਜਗਿਆਸੂ ਸਵਾਲ ਕਰਦਾ ਹੈ, ਪਾਤਸ਼ਾਹ ਜੀ ਤੁਸੀਂ ਕਹਿ ਰਹੇ ਹੋ ਪ੍ਰਮਾਤਮਾ ਦੇ ਅੱਗੇ ਨਿਵਣਾ ਹੈ, ਝੁਕਣਾ ਹੈ, ਉਸ ਦੇ ਨਾਲ ਮਿਲਣਾ ਹੈ, ਉਸ ਦੇ ਨਾਲ ਜੁੜਨਾ ਹੈ, ਤੇ ਜੁੜਨ ਦੇ ਨਾਲ ਲਾਭ ਕੀ ਹੋਵੇਗਾ? ਕਿਉਂਕਿ ਆਪਾਂ ਸੰਸਾਰ ਦੇ ਵਿੱਚ ਵਿਚਰਦੇ ਹਾਂ, ਕਿਸੇ ਗੱਲ ਨੂੰ ਕਿਸੇ ਵੇਲੇ ਸਪਸ਼ਟ ਕਰਨ ਵਾਸਤੇ ਸਵਾਲ ਕਰ ਦਿੱਤਾ ਜਾਂਦਾ ਹੈ। ਹੁਣ ਜਗਿਆਸੂ ਸਵਾਲ ਕਰਦਾ ਹੈ ਸਤਿਗੁਰੂ ਜੀ ਨੂੰ, ਪਾਤਸ਼ਾਹ ਜੀ ਜੇ ਪ੍ਰਮਾਤਮਾ ਦੇ ਅੱਗੇ ਤੁਸੀਂ ਕਹਿ ਰਹੇ ਹੋ ਨਿਵਣਾ ਹੈ, ਜੁੜਨਾ ਹੈ ਪ੍ਰਮਾਤਮਾ ਦੇ ਨਾਲ, ਫਿਰ ਲਾਭ ਕੀ ਹੋਵੇਗਾ ਜੁੜਨ ਦਾ? ਪਾਤਸ਼ਾਹ ਜੀ ਉੱਤਰ ਦਿੰਦੇ ਨੇ, ਹਰ ਸਿਉ ਜੁਰੈ ਤਾਂ ਸਭ ਕੋ ਮੀਤ। ਜੇ ਪ੍ਰਮਾਤਮਾ ਦੇ ਨਾਲ ਜੁੜ ਜਾਵੇਂਗਾ ਨਾ, ਸਮੁੱਚੀ ਕਾਇਨਾਤ ਤੈਨੂੰ ਆਪਣੀ ਮਿੱਤਰ ਲੱਗਣ ਲੱਗ ਪਵੇਗੀ, ਕਿਉਂਕਿ ਬਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋਹਿ ਪਾਈ। ਫਿਰ ਤੈਨੂੰ ਸਮੁੱਚੀ ਕਾਇਨਾਤ ਆਪਣੇ ਭੈਣ ਭਰਾ ਨਜ਼ਰ ਆਉਣਗੇ। ਹਰ ਇੱਕ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਜੀ ਦੇ ਜੋ ਬਚਨ ਨੇ, ਸਭ ਮੈਂ ਜੋਤ ਜੋਤ ਹੈ ਸੋਏ, ਤਿਸ ਦਾ ਚਾਨਣ ਸਭ ਮੈਂ ਚਾਨਣ ਹੋਏ। ਇਹ ਸਾਰਿਆਂ ਦੇ ਵਿੱਚ ਤੈਨੂੰ ਪ੍ਰਮਾਤਮਾ ਦੀ ਜੋਤ ਨਜ਼ਰ ਆਵੇਗੀ। ਤੈਨੂੰ ਸਭ ਕੋ ਮੀਤ ਹਮ ਆਪਨ ਕੀਨਾ, ਹਮ ਸਭਨਾ ਕੇ ਸਾਜਨ ਵਾਲੀ ਤੇਰੀ ਬ੍ਰਿਤੀ ਬਣ ਜਾਵੇਗੀ। ਇਹ ਤੈਨੂੰ ਸਾਰੇ ਆਪਣੇ ਸੱਜਣ ਲੱਗਣਗੇ, ਕੋਈ ਤੈਨੂੰ ਵੈਰੀ ਨਹੀਂ ਲੱਗੇਗਾ, ਕਿਉਂਕਿ ਨਾ ਕੋ ਵੈਰੀ ਨਹੀਂ ਬਿਗਾਨਾ, ਸਗਲ ਸੰਗ ਹਮਕੋ ਬਣ ਆਈ। ਜਦੋਂ ਸੰਗਤ ਕਰੇਗਾ, ਪਰਮਾਤਮਾ ਦੇ ਨਾਲ ਜੁੜੇਗਾ, ਮੇਰੇ ਪਾਤਸ਼ਾਹ ਜੀ ਬਚਨ ਕਰਦੇ ਨੇ, ਹਰ ਸਿਉ ਜੁਰੈ ਤਾਂ ਸਭ ਕੋ ਮੀਤ, ਹਰ ਸਿਉ ਜੁਰੈ ਨਾ ਵਿਆਪੈ ਚੀਤ। ਤੈਨੂੰ ਚਿੰਤਾ ਵੀ ਨਹੀਂ ਰਹੇਗੀ ਕਿਸੇ ਗੱਲ ਦੀ, ਕਿਉਂਕਿ ਚਿੰਤਾ ਕਰਨ ਵਾਲਾ ਆਪਣੀ ਪਰਮਾਤਮਾ ਜਿਸ ਨੇ ਆਪਾਂ ਨੂੰ ਪੈਦਾ ਕੀਤਾ ਹੈ। ਪਾਤਸ਼ਾਹ ਜੀ ਤਾਂ ਹੀ ਕਥਨ ਕਰਦੇ ਨੇ, ਨਾ ਕਰ ਚਿੰਤਾ, ਚਿੰਤਾ ਹੈ ਕਰਤੇ। ਤੇਰੀ ਕਰ ਚਿੰਤਾ ਕਰਤੇ ਨੂੰ ਹੈ ਜਿਸ ਨੇ ਤੈਨੂੰ ਇਸ ਸੰਸਾਰ ਤੇ ਭੇਜਿਆ, ਜਿਸ ਨੂੰ ਜਿਸ ਨੇ ਤੈਨੂੰ ਇਹ ਸੰਸਾਰ ਦਿਖਾਉਣਾ ਕੀਤਾ ਹੈ, ਸੰਸਾਰ ਤੇ ਲੈ ਕੇ ਆਂਦਾ ਮਨੁੱਖਾ ਜਨਮ ਦੇ ਕਰਕੇ, ਉਸ ਨੂੰ ਤੇਰੀ ਚਿੰਤਾ ਹੈ। ਤਾਂ ਹੀ ਤੇ ਪਾਤਸ਼ਾਹ ਜੀ ਬਚਨ ਕਰਦੇ ਨੇ, ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ ਹੇ, ਜਲ ਮੈਂ ਜੰਤ ਉਪਾਇਨ ਤਿਨਾ ਭੀ ਰੋਜੀ ਦੇ। ਜਲ ਦੇ ਵਿੱਚ ਪੈਦਾ ਕੀਤਾ ਜੀਵ ਹੈ, ਉਸ ਨੂੰ ਵੀ ਤੇ ਰੋਜੀ ਦੇ ਰਿਹਾ ਹੈ ਨਾ। ਉੱਥੇ ਹੱਟ ਨਾ ਚੱਲੇ ਨਾ ਕੋ ਕਿਰਸ ਕਰੇ। ਉਹ ਕਿਹੜਾ ਹੱਟੀਆਂ ਪਾ ਕੇ ਬੈਠੇ ਨੇ, ਦੁਕਾਨਾਂ ਪਾ ਕੇ ਜਲ ਦੇ ਵਿੱਚ ਬੈਠੇ ਨੇ। ਉਹ ਪ੍ਰਮਾਤਮਾ ਉਹਨਾਂ ਨੂੰ ਵੀ ਆਹਾਰ ਦੇ ਰਿਹਾ ਹੈ, ਰਿਜ਼ਕ ਦੇ ਰਿਹਾ ਹੈ। ਤੇ ਪਾਤਸ਼ਾਹ ਜੀ ਬਚਨ ਕਰਦੇ ਨੇ, ਹਰ ਸਿਉ ਜੁਰੈ ਨਾ ਵਿਆਪੈ ਚੀਤ, ਹਰ ਸਿਉ ਜੁਰੈ ਨਾ ਵਿਆਪੈ ਕਾੜਾ, ਹਰ ਸਿਉ ਜੁਰੈ ਤਾਂ ਹੋਏ ਨਿਸਤਾਰਾ। ਜੇ ਪ੍ਰਮਾਤਮਾ ਦੇ ਨਾਲ ਜੁੜ ਜਾਵੇਂਗਾ ਨਾ, ਫਿਰ ਤੇਰੇ ਅੰਦਰੋਂ ਝੋਰੇ ਚਿੰਤਾਵਾਂ ਜਿਹੜੀਆਂ ਨੇ ਮਿਟ ਜਾਵਣਗੇ, ਕਿਉਂਕਿ ਪਾਤਸ਼ਾਹ ਜੀ ਬਚਨ ਕਰਦੇ ਨੇ, ਝੱਜਾ ਝੂਰਨ ਮਿਟੇ ਤੁਮਾਰੋ, RAM ਨਾਮ ਸਿਉ ਕਰ ਵਿਵਹਾਰੋ। ਜੇ ਪ੍ਰਮਾਤਮਾ ਦੇ ਨਾਲ ਪ੍ਰੀਤ ਪਾਵੇਂਗਾ, ਉਹ ਪ੍ਰਮਾਤਮਾ ਵਾਹਿਗੁਰੂ ਤੇਰੀਆਂ ਝੋਰੇ, ਤੇਰੀਆਂ ਚਿੰਤਾਵਾਂ ਮਿਟ ਖਤਮ ਕਰ ਦੇਵਣਗੇ। ਹੁਣ ਪਾਤਸ਼ਾਹ ਜੀ ਬਚਨ ਕਰਦੇ ਨੇ, ਰੇ ਮਨ ਮੇਰੇ ਤੂੰ ਹਰ ਸਿਉ ਜੋਰ।
ਐ ਮੇਰੇ ਮਨ, ਉਸ ਪ੍ਰਮਾਤਮਾ ਦੇ ਨਾਲ ਲਿਵ ਲਾਉਣੀ ਕਰ। ਤੇ ਪਾਤਸ਼ਾਹ ਜੀ ਬਚਨ ਕਰਦੇ ਨੇ, ਕਾਜ ਤੁਹਾਰੈ ਨਾਹੀ ਹੋਰ, ਤੇਰਾ ਹੋਰ ਕੋਈ ਕਾਜ ਨਹੀਂ। ਅਵਰ ਕਾਜ ਤੇਰੇ ਕਿਤੈ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਪਾਤਸ਼ਾਹ ਜੀ ਬਚਨ ਕਰਦੇ ਨੇ, ਹਰ ਜੇਠ ਜੁੜੰਦਾ ਲੋੜੀਐ, ਲੋੜਦਾ ਲੋੜਨਾ ਚਾਹੀਦਾ, ਲੋਚਣਾ ਚਾਹੀਦਾ, ਉਸ ਪ੍ਰਮਾਤਮਾ ਦੇ ਅੱਗੇ ਨਿਵਣਾ ਹੈ। ਤੁਧਨੋ ਨਿਵਣ ਮੰਨਣ ਤੇਰਾ ਨਾਉ, ਉਸ ਪ੍ਰਮਾਤਮਾ ਦੇ ਅੱਗੇ ਨਿਵਣਾ ਕਰ, ਜਿਸੇ ਅੱਗੇ ਸਭ ਨਿਵਾਰਨ, ਜਿਸ ਦੇ ਅੱਗੇ ਸਮੁੱਚੀ ਕਾਇਨਾਤ ਨਿਵਦੀ ਹੈ। ਹਰ ਸੱਜਣ ਦਾਵਣ ਲੱਗਿਆਂ ਕਿਸੈ ਨਾ ਦੇਈ ਬੰਨ। ਕਿਉਂਕਿ ਉਸ ਪ੍ਰਮਾਤਮਾ ਦਾ ਜੇ ਪੱਲਾ ਪਕੜ ਲਵੇਂਗਾ ਨਾ, ਉਹ ਪ੍ਰਮਾਤਮਾ ਫਿਰ ਤੈਨੂੰ ਅੱਗੇ ਬੰਨ੍ਹ ਕੇ ਲਿਜਾਣ ਵਾਸਤੇ ਕਿਸੇ ਨੂੰ ਨਹੀਂ ਦੇਵੇਗਾ। ਭਾਵ ਪਾਤਸ਼ਾਹ ਜੀ ਬਚਨ ਕਰਦੇ ਨੇ ਕਿ ਜਿਸ ਨੇ ਵਾਹਿਗੁਰੂ ਦਾ ਲੜ ਪਕੜ ਲਿਆ, ਪ੍ਰਮਾਤਮਾ ਦੇ ਚਰਨਾਂ ਦੀ ਟੇਕ ਲੈ ਲਈ ਹੈ, ਉਹ ਕਿਸੇ ਪ੍ਰਕਾਰ ਦੇ ਬੰਧਨ ਦੇ ਵਿੱਚ ਨਹੀਂ ਬੱਝਦਾ। ਪ੍ਰਮਾਤਮਾ ਬੰਧਨਾਂ ਤੋਂ ਮੁਕਤ ਕਰਨ ਵਾਲਾ ਹੈ। ਬੰਧਨ ਤੋੜੇ ਮੁਕਤ ਹੋਏ ਹਰ ਸੱਚੇ ਰਹੇ ਸਮਾਏ। ਉਹ ਪ੍ਰਮਾਤਮਾ ਬੰਧਨਾਂ ਨੂੰ ਤੋੜਨ ਵਾਲਾ ਹੈ, ਖਤਮ ਕਰ ਦੇਣ ਵਾਲਾ ਹੈ। ਬੰਦ ਖਲਾਸੀ ਭਾਣੇ ਹੋਏ। ਪਾਤਸ਼ਾਹ ਜੀ ਬਚਨ ਕਰਦੇ ਨੇ, ਬੰਧਨਾਂ ਤੋਂ ਖਲਾਸੀ ਕਰਾਉਣ ਵਾਲਾ ਹੈ। ਵੱਡੇ ਵੱਡੇ ਰਾਜਿਆਂ ਨੂੰ ਸਤਿਗੁਰੂ ਹਰਗੋਬਿੰਦ ਸਾਹਿਬ ਜੀ ਨੇ, ਉਹ ਪਹਾੜੀ ਰਾਜੇ ਜਿਨ੍ਹਾਂ ਨੂੰ ਗਵਾਲੀਅਰ ਦੇ ਕਿਲ੍ਹੇ ਦੇ ਵਿੱਚੋਂ ਰਿਹਾ ਕਰਾਇਆ, ਪੂਰਾ ਗੁਰੂ ਵੀ ਬੰਧਨਾਂ ਤੋਂ ਮੁਕਤ ਕਰਨ ਵਾਲਾ ਹੈ। ਤੇ ਪਾਤਸ਼ਾਹ ਜੀ ਬਚਨ ਕਰਦੇ ਨੇ, ਉਸ ਪ੍ਰਮਾਤਮਾ ਦੀ ਸ਼ਰਨ ਲੈਣੀ ਕਰ, ਉਹ ਫਿਰ ਤੈਨੂੰ ਕਿਸੇ ਪ੍ਰਕਾਰ ਦਾ ਬੰਨਣ ਬੰਧਨ ਦੇ ਵਿੱਚ ਨਹੀਂ ਪੈਣ ਦੇਵੇਗਾ। ਜੀਵਨ ਦੇ ਵਿੱਚ ਕਿਸੇ ਪ੍ਰਕਾਰ ਦਾ ਕੋਈ ਬੰਧਨ ਨਹੀਂ ਪਵੇਗਾ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।